ਸਿੱਧੂ ਮੂਸੇਵਾਲਾ ਕਦੇ ਭੁੱਲਿਆ ਨਹੀਂ ਭੁਲਾਇਆ ਜਾ ਸਕਦਾ। ਉਹ ਸਾਡੇ ਦਿਲਾਂ ਤੇ ਰਾਜ ਕਰਦਾ ਹੈ ਤੇ ਕਰਦਾ ਹੀ ਰਹੇਗਾ। ਹੁਣ ਜਦੋਂ ਦਾ ਨਿੱਕਾ ਸਿੱਧੂ ਮੂਸੇਵਾਲਾ ਆ ਗਿਆ ਹੈ ਨਾ, ਤਾਂ ਮਨ ਖੁਸ਼ ਹੋ ਗਿਆ ਹੈ। ਸਾਰਿਆਂ ਨੂੰ ਉਮੀਦ ਹੈ ਕਿ ਨਿੱਕਾ ਸਿੱਧੂ ਮੂਸੇਵਾਲਾ ਵੀ ਵੱਡਾ ਹੋ ਕੇ ਵੱਡੇ ਮੂਸੇਵਾਲੇ ਦੇ ਵਾਂਗ ਬਹੁਤ ਹੀ ਘੈਂਟ ਘੈਂਟ Song ਗਾਵੇਗਾ। ਸੋ ਹਾਲ ਹੀ ਵਿੱਚ ਨਿੱਕੇ ਸਿੱਧੂ ਮੂਸੇਵਾਲੇ ਦੀਆਂ ਕੁਝ ਕੁ ਵੀਡੀਓ ਵਾਇਰਲ ਹੋ ਰਹੀਆਂ ਨੇ। ਆ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਕਿ ਨਿੱਕਾ ਸਿੱਧੂ ਨਾ ਵੱਡੇ ਸਿੱਧੂ ਦੇ ਗਾਣੇ ਤੇ ਪੂਰਾ ਇੰਜੋਏ ਕਰਦਾ ਪਿਆ ਹੈ। ਬਾਹਾਂ ਮਾਰ-ਮਾਰ ਕੇ, ਧੌਣ ਮਾਰ-ਮਾਰ ਕੇ ਪੂਰਾ ਮਜ਼ਾ ਲੈਂਦਾ ਪਿਆ ਹੈ।
ਆਓ ਗੱਭਰੂ ਤੇ ਅੱਜ ਕੱਲ ਕੋਟ ਬਣਦੇ ਹੁਣ ਸਿੱਧੂ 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 ਛਾਪਦਾ ਆਓ ਸਿੱਧੂ ਸਿੱਧੂ।
ਆ ਇੱਕ ਵੀਡੀਓ 'ਚ ਤੁਸੀਂ ਦੇਖ ਲਵੋ ਵੀ ਸਿੱਧੂ ਮੂਸੇਵਾਲੇ ਦੀ ਫੋਟੋ ਨਾ ਕਿਸੇ ਨੇ ਆਪਣੀ ਬਾਹ ਤੇ ਬਣਾਈ ਹੋਈ ਆ, ਤੇ ਜਦੋਂ ਨਿੱਕਾ ਸਿੱਧੂ ਮੂਸੇਵਾਲਾ ਦੇਖਦਾ ਨਾ ਤਾਂ ਕਹਿੰਦਾ ਬਾਈ।
ਬਾਈ, ਹਾਂ ਸੀ ਬਾਈ। ਕਿੱਥੇ ਬਾਈ? ਬਾਈ।
ਸੱਚੀ ਯਾਰੋ, ਨਿੱਕੇ ਸਿੱਧੂ ਮੂਸੇਵਾਲੇ 'ਚ ਨਾ ਵੱਡਾ ਸਿੱਧੂ ਹੀ ਵਸਦਾ ਵਾ। ਸੋ ਤੁਸੀਂ ਨਿੱਕੇ ਸਿੱਧੂ ਮੂਸੇਵਾਲੇ ਦੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਤੇ ਜੇ ਤੁਸੀਂ ਵੀ ਸਿੱਧੂ ਨੂੰ ਚੇਤੇ ਕਰਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਰੱਬ ਰਾਖਾ।